ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜ਼ੀ ਸੂਈ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਵਧੀਆ ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਜੱਗੀ ਆ ਬਾਈ, ਪਿੰਡ ਮੇਰਾ ਦਰਾਜ ਆ ਤੇ ਜ਼ਿਲ੍ਹਾ ਆਪਣਾ ਬਰਨਾਲਾ ਪੈਂਦਾ, ਤਹਿਸੀਲ ਤਪਾ ਪੈ ਜਾਂਦੀ ਹੈ।
ਠੀਕ ਆ ਬਾਈ, ਨੇੜੇ ਤਪਾ ਹੀ ਰਹਿ ਜਾਂਦਾ?
ਤਪਾ ਰਹਿ ਜਾਂਦਾ ਬਾਈ, ਇੱਥੋਂ 4 ਕਿਲੋਮੀਟਰ ਪੈ ਜਾਂਦਾ ਆਪਾਂ ਨੂੰ।
ਓਕੇ ਬਾਈ, ਮੋਬਾਈਲ ਨੰਬਰ ਬੋਲ।
84278 92241।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਇਹ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਬਾਈ ਪਲੂਣ ਸੂਈ ਆ।
ਪਲੂਣ ਸੂਈ।
ਦੋ ਦੰਦ ਆ।
ਦੋ ਦੰਦ, ਪਹਿਲਾ ਸੂਆ।
ਹਾਂ ਬਾਈ, 18 ਕਿਲੋ ਬੌਲੀ ਤਿਆਰ ਆ ਬਾਈ।
ਕਦੋਂ ਸੂਈ ਆ ਬਾਈ?
ਅੱਜ ਤੀਜਾ ਦਿਨ ਆ ਬਾਈ ਸੂਈ ਨੂੰ।
ਤੀਜਾ ਦਿਨ।
ਕਿਹੜਾ ਮਰਜੀ ਬਾਈ ਜੋਖ ਕੇ ਲੈ ਜਾ, 18 ਕਿਲੋ ਜੋਖ ਕੇ ਦੇ ਦਾਂਗੇ ਬੌਲੀ।
ਓਕੇ ਬਾਈ, ਬੱਚਾ ਕੀ ਦਿੱਤਾ?
ਬੱਚਾ ਮਗਰ ਵੱਛਾ ਬਾਈ।
ਵੱਛਾ ਦੇ।
ਹਾਂ, ਨਾੜੂਆ ਨਾਲ ਹੀ ਆ, ਦਿਖਾ ਦੇ।
ਜੇਰ ਜੂਰ ਦੀ ਕੰਪਲੀਟ?
ਜਮਾ, ਹਾਂ ਬਾਈ, ਉਹਦੀ ਕੰਪਲੀਟ ਆ।
ਠੀਕ ਆ।
ਫਾਰਮ ਚੋਂ ਆਈ, ਉਹਦੀ ਵੀਡੀਓ ਪਈ ਆਪਣੇ ਕੋਲ।
ਓਕੇ ਬਾਈ, ਫਾਰਮ ਚੋਂ ਬਾਈ ਨੇ ਖਰੀਦੀ ਆ, ਦੋ ਦੰਦ ਆ ਨਾ?
ਹਾਂ ਬਾਈ, ਦੋ ਦੰਦ।
ਦੋ ਦੰਦ ਵੈੜ ਆ, ਫਾਰਮ ਚੋਂ ਖਰੀਦੀ ਆ, 18 ਲੀਟਰ ਬੌਲਾ ਜਿਹੜਾ ਤੀਜੇ ਦਿਨ ਸੂਈ ਥੱਲੇ ਤਿਆਰ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਨਾ ਬਾਲਾ ਬਾਈ, 24-25 ਕਿਲੋ ਦਾ ਆਰਾਮਦਾਰੀ ਨਾਲ ਹੀ ਪਾ ਦੂਗੀ। ਆਪ ਡੈਨਮਾਰਕ ਦੀ ਹੈ, 40 120 ਦੀ ਹੈ।
ਠੀਕ ਆ ਬਾਈ।
ਹਾਂ ਬਾਈ, ਬਾਕੀ ਇਹਦਾ ਸਾਰਾ ਬਾਇਓ ਡਾਟਾ ਦੱਸਿਆ ਆਪਾਂ, ਉਹ ਬਾਈ ਨੂੰ ਫੋਨ ਤੇ ਦੱਸ ਦਾਂਗੇ ਕਿਹੜਾ ਆਪਣੇ ਨਾਲ ਸੰਪਰਕ ਕਰੂ ਬਾਈ।
ਬਹੁਤ ਠੀਕ ਆ ਬਾਈ, ਸਾਰੀ ਬਾਈ ਕੋਲੇ ਵੀਡੀਓ ਆ, ਫਾਰਮ ਚੋਂ ਬਾਈ ਨੇ ਖਰੀਦੀ।
ਬਾਕੀ ਇੱਕ ਆਇਆ ਬਾਈ, ਇਹ ਚੋਈ ਆਪਾਂ ਲੇਟ ਜੀ ਆ, ਕਿਉਂ ਚੋਣ ਲੇਟ ਜੇ ਗਈ ਸੀ ਤਾਂ ਕਰਕੇ ਉਹ ਲੱਗਦਾ ਹੈਗਾ, ਤੇ ਬਾਕੀ ਨਹੀਂ, ਲੇਵਾ ਲੂਵਾ ਬਹੁਤ ਤਿਆਰ ਹੁੰਦੀ ਆ।
ਚਵਾਈ ਆ ਜਿਹੜੀ ਸੁਬਾਹ ਦੀ ਬਾਈ ਨੇ ਲੇਟ ਕਰੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਹੁਣ ਜਿਹੜਾ ਟਾਈਮ ਹੋਊਗਾ ਤਕਰੀਬਨ 2:30 ਵਜੇ ਦਾ ਟਾਈਮ ਹੋਊਗਾ। ਸ਼ਾਮ ਤੱਕ ਅਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਅਡਰ ਨੇੜੇ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਬਾਈ ਇੱਕ ਨੰਬਰ ਆ ਜਾਮਾ।
ਇੱਕ ਨੰਬਰ, ਹਾਂ। ਠੀਕ ਆ ਬਾਈ।
ਫੁੱਲ ਗਾਰੰਟੀ ਹੋਊ ਬਾਈ, ਜੇਰ ਦੀ, ਭੂਰ ਸਿੱਟੇ ਦੀ ਸਾਰੀ ਗਾਰੰਟੀ ਹੋਊ ਆਪਣੀ।
ਠੀਕ ਆ ਬਾਈ, ਖੋਲੀਂ ਬਾਈ, ਤੋਰ ਕੇ।
ਖੋਲ ਦੇ, ਖੜੋ।
ਭੂਰ ਸਿੱਟੇ ਦੀ ਬਾਈ ਕਹਿੰਦਾ ਸਾਰੀ ਗਾਰੰਟੀ ਹੋਊਗੀ ਹਨਾ।
ਕੋਈ ਦੂਰੋਂ ਨੇੜਿਓਂ ਆਉਂਦਾ ਬਾਈ, ਆਪਾਂ ਕਿਰਾਇਆ ਵੀ ਦੇਵਾਂਗੇ ਜੇ ਕੋਈ ਵੀ ਆਪਣੇ ਪਸ਼ੂ ਚ ਉਹ ਹੋਵੇ।
ਠੀਕ ਆ ਬਾਈ। ਹੂੰ ਹੂੰ ਇੱਕ ਨੰਬਰ ਵੈੜ ਆ, ਤੋਰਾ ਚੈੱਕ ਕਰ ਲਓ ਬਾਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਚੰਗਾ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਸੂਈ ਸਵਾਈ ਆ, ਬੱਚਾ ਮਗਰ ਵੱਛਾ ਬਾਈ, ਤੇ ਚੰਗੇ ਸੀਮਨ ਦੀ ਆ।
ਚੱਲ ਪੁੱਤ।
ਰਿਕਾਰਡ ਆ ਜਿਹੜਾ ਬਾਈ ਕੋਲੇ ਸਾਰਾ ਪਿਆ ਗਾ ਬਾਈ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ।
ਬੰਦੀ ਬਈ?
ਹਾਂ ਬਾਈ, ਬੰਦ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਮੁੱਲ ਵੀਰੇ ਇਹਦਾ 1.5 ਆ ਬਾਈ ਮੁੱਲ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ ਬਾਈ, ਆਏਗੇ ਭਾਈ।
1,05,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਜੇ 2-4 ਦਿਨ ਖੜੀ ਰਹਿ ਗਈ ਬਾਈ, ਆਪਾਂ 20 ਤੋਂ ਬਾਹਰ ਹੀ ਚਵਾ ਦਿਆਂਗੇ ਦੁੱਧ।
ਠੀਕ ਆ ਬਾਈ।
ਹਾਂ।
ਲੇਵਾ ਚੈੱਕ ਕਰੋ, ਫੀਡਿੰਗ ਚੈੱਕ ਕਰੋ, ਕੱਲਾ ਕੱਲਾ ਥਣ।
ਨਾੜਾਂ ਨੂੜਾਂ ਬਹੁਤ ਦਿਖਾਉਂਦੀ ਆ, ਪਹਿਲੇ ਪਾਸਿਓਂ ਦਿਖਾ ਦੀਂ ਬਾਈ।
ਨਾੜਾਂ ਨੂੜਾਂ ਬਾਈ ਕਹਿੰਦਾ ਫੁੱਲ ਦਿਖਾਉਂਦੀ ਆ। ਲੈ ਸਹੀ ਗੱਲ ਹੈ ਹਨਾ, ਨਾੜਾਂ ਨੂੜਾਂ ਬਹੁਤ ਆ, ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਵੈੜ ਅੰਗ ਆ ਯਾਰ ਬਾਈ ਹਨਾ, ਜਿੰਨੇ
ਹਾਂ ਹਾਂ ਬਾਈ, ਇਹਨੇ ਨਾ ਪਾਇਆ ਹੋਰ ਪਾਉਣਾ ਕਿਹਨੇ ਆ?
ਕਈ ਸੂਏ ਚਾਹੇ ਚੋ ਲਾ ਘਰੇ, ਐ ਨਹੀਂ ਹੈਗਾ ਬੁੱਢੀ ਹੋ ਜੂਗੀ। ਵੈੜ ਅੰਗ ਆ, ਦੰਦਾਂ 'ਚ ਵੈੜ ਆ, ਸੂਈ ਸਵਾਈ ਆ ਬਾਈ, ਮੁੱਲ 1.5 ਆ, ਮਾਨਤਾਨ ਹੋ ਜੂਗਾ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।